ਸਤਿ ਸ਼੍ਰੀ ਅਕਾਲ ਜੀ, ANB News ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਮਨਿੰਦਰ ਕੌਰ ਲੈ ਕੇ ਹਾਜ਼ਰ ਹਾਂ Punjabi ਖਬਰਾਂ ਦਾ ਬੁਲੇਟਿਨ ਤੇ Punjabi ਖਬਰਾਂ ਦਾ ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਕਿਸਾਨੀ ਮੁੱਦੇ ਤੋਂ। ਜੀ ਹਾਂ, ਖੇਤੀ ਕਾਨੂੰਨਾਂ ਖਿਲਾਫ ਕਿਸਾਨਾਂ ਵੱਲੋਂ ਸੰਘਰਸ਼ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉੱਥੇ ਜੇਕਰ ਗੱਲ ਕਰੀਏ ਭਾਰਤ ਬੰਦ ਦੀ ਤਾਂ ਹਰ ਵਰਗ ਵੱਲੋਂ ਭਾਰਤ ਬੰਦ ਦੇ ਸੱਦੇ ਨੂੰ ਪੂਰਾ ਹੁੰਗਾਰਾ ਮਿਲ ਰਿਹਾ ਹੈ। ਕੁਰਾਲੀ ਦੇ ਨੇੜਲੇ ਪਿੰਡ ਲਖਨੌਰ ਦੇ ਵਿੱਚ ਕਿਸਾਨਾਂ ਨੇ ਚੱਕਾ ਜਾਮ ਕੀਤਾ ਹੋਇਆ। ਉੱਥੇ ਹੀ ਸਾਡੇ ਪੱਤਰਕਾਰ ਡੇਵਿਡ ਵਰਮਾ ਵੱਲੋਂ ਕੁਰਾਲੀ ਪ੍ਰਦਰਸ਼ਨ 'ਚ ਮੌਜੂਦ ਕਿਸਾਨਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ। ਕੀ ਗੱਲਬਾਤ ਕੀਤੀ ਹੈ, ਤੁਸੀਂ ਵੀ ਸੁਣੋ।
ਜਿੱਥੇ ਪੂਰੇ ਭਾਰਤ ਦੇ ਵਿੱਚ, ਦਿੱਲੀ ਦੇ ਵਿੱਚ ਕਿਸਾਨ ਜਿਹੜੇ ਆ ਆਪਣੇ ਮੋਰਚੇ ਤੇ ਡਟੇ ਹੋਏ ਨੇ ਤੇ ਕਾਨੂੰਨਾਂ ਦੇ ਖਿਲਾਫ ਜਿਹੜੀ ਹੈ ਲੜਾਈ ਉਹਨਾਂ ਦੀ ਜੰਗ ਹੈ, ਕਿਸਾਨੀ ਕਾਨੂੰਨ ਦੇ ਖਿਲਾਫ ਜਿਹੜੀ ਜੰਗ ਜਾਰੀ ਹੈ। ਤੇ ਅੱਜ ਕੁਰਾਲੀ ਦੇ ਨੇੜਲੇ ਪਿੰਡ ਲਖਨੌਰ ਦੇ ਵਿੱਚ ਵੀ ਜਿਹੜਾ ਕਿਸਾਨਾਂ ਵੱਲੋਂ ਜਿਹੜਾ ਹੈ ਉਰੇ ਜਿਹੜਾ ਹੈ ਧਰਨਾ ਪ੍ਰਦਰਸ਼ਨ ਕੀਤਾ ਗਿਆ, ਪੂਰਾ ਚੱਕਾ ਜਾਮ ਕੀਤਾ ਗਿਆ ਹੈ। ਸਾਡੇ ਨਾਲ ਇੱਕ ਹੈਂਡੀਕੈਪਟ ਵੀਰ ਨੇ, ਤੁਸੀਂ ਦੇਖ ਰਹੇ ਹੋ ਹੈਂਡੀਕੈਪਟ ਹੋਣ ਤੋਂ ਬਾਵਜੂਦ ਵੀ ਜਿਹੜੇ ਇਹ ਧਰਨੇ ਪ੍ਰਦਰਸ਼ਨ ਤੇ ਡਟੇ ਹੋਏ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕਹਿਣਾ ਚਾਹੁੰਦੇ ਨੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਬਹਾਦਰ ਸਿੰਘ ਹੈ ਤੇ ਧਰਨਾ ਜਿਹੜਾ ਸਾਡਾ ਪ੍ਰਦਰਸ਼ਨ ਹੈ, ਸਾਡੀ ਲੜਾਈ, ਸਾਡੀ ਜੰਗ ਆਪਣੇ ਸਿਖਰ ਤੇ ਪਹੁੰਚ ਗਈ ਹੈ। ਹੁਣ ਬਸ ਜਿਹੜਾ ਫੈਸਲਾ ਕੁਨ ਲੜਾਈ ਹੈ ਉਹੀ ਚੱਲ ਰਹੀ ਜੀ। ਤੇ ਉਹਦੇ ਕੱਲ੍ਹ ਨੂੰ ਜਿਹੜੀ ਸਾਡੀ ਮੁਲਾਕਾਤ ਹੋਣੀ ਹੈ ਮੰਤਰੀਆਂ ਨਾਲ, ਖੇਤੀਬਾੜੀ ਮਹਿਕਮੇ ਨਾਲ ਤੇ ਕੇਂਦਰ ਨਾਲ, ਉਹਦੇ ਇੱਕ ਸਰਕਾਰ ਨੂੰ ਦਿਖਾਉਣ ਲਈ ਕਿ ਕਿੰਨਾ ਕੁ ਜ਼ੋਰ ਹੈ, ਕਿੰਨਾ ਕੁ ਜੋਸ਼ ਹੈ, ਉਸ ਵਾਸਤੇ ਅੱਜ ਇਹ ਧਰਨਾ ਲਾਇਆ ਹੋਇਆ। ਇਹ ਜਾਰੀ ਰਹਿਣਗੇ ਜਦ ਤੱਕ ਜਿੱਤਦੇ ਨਹੀਂ।
ਤੇ ਤੁਸੀਂ ਹੈਂਡੀਕੈਪਟ ਹੋਣ ਦੇ ਬਾਵਜੂਦ ਵੀ ਜਿਹੜੇ ਆ ਇਸ ਧਰਨੇ ਦੇ ਵਿੱਚ ਡਟੇ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ? ਹੋਰ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਜੀ?
ਨਹੀਂ, ਇਹ ਤੁਹਾਡੀ ਸੋਚ ਹੈ, ਮੈਂ ਇਸ ਤਰ੍ਹਾਂ ਸਮਝਦਾ ਹੀ ਨਹੀਂ।
ਅੱਛਾ,
ਤੁਹਾਨੂੰ ਲੱਗਦਾ ਸ਼ਾਇਦ ਤੁਹਾਨੂੰ ਦੇਖ ਕੇ, ਪਰ ਇਸ ਤਰ੍ਹਾਂ ਹੈ ਨਹੀਂ।
ਨਹੀਂ, ਕੁਝ ਲੋਕ ਇਹੋ ਜਿਹੇ ਹੈਗੇ ਆ ਜਿਹੜੇ ਹਜੇ ਵੀ ਉਹ ਕਿਸਾਨਾਂ ਦਾ ਸਾਥ ਨਹੀਂ ਦੇ ਰਹੇ ਹੈਗੇ, ਘਰਾਂ ਤੱਕ ਬੈਠੇ ਨੇ। ਮੈਂ ਉਹ ਮਿਸਾਲ ਦੇਣੀ ਚਾਹੁੰਦਾ ਹਾਂ ਉਹਨਾਂ ਲੋਕਾਂ ਨੂੰ ਵੀ ਜਿਹੜੇ ਲੋਕ ਜਿਹੜੇ ਆ ਇਸ ਨੂੰ ਦੇਖ ਕੇ ਉਹਨਾਂ ਨੂੰ ਤੁਹਾਡੇ ਵੱਲੋਂ ਕੀ ਸੰਦੇਸ਼ ਹੈ ਜੀ?
ਸੰਦੇਸ਼ ਹੈ ਕਿ ਤੁਹਾਡੇ ਕੋਲ ਬੱਚਿਆਂ ਨੂੰ ਦੱਸਣ ਵਾਸਤੇ ਕੱਖ ਨਹੀਂ ਹੋਣਾ ਤੇ ਹੁਣ ਲੜਾਈ ਦੇ ਵਿੱਚ ਮੌਕਾ ਸ਼ਾਮਲ ਹੋਣੇ ਦਾ, ਜੇ ਹੋ ਜਾਓ ਤਾਂ ਵਧੀਆ, ਬਾਕੀ ਲੜਾਈ ਤਾਂ ਆਪਣੇ ਪੂਰੇ ਜੋਸ਼ 'ਚ, ਪੂਰੇ ਜ਼ੋਰ 'ਚ ਚੱਲ ਰਹੀ ਹੈ ਤੇ ਕੋਈ ਫਰਕ ਨਹੀਂ ਪੈਂਦਾ। ਬਾਕੀ ਜ਼ਰੂਰੀ ਹੈ ਕਿ ਸਾਥ ਦੇਣਾ ਸਾਰਿਆਂ ਨੂੰ, ਇਹ ਕੋਈ ਲੜਾਈ ਸਭ ਦੀ ਹੈ, ਸਾਰਿਆਂ ਦਾ ਸਾਥ ਹੋਣਾ ਜ਼ਰੂਰੀ ਹੈ। ਪਰ ਜੇ ਫਿਰ ਵੀ ਕੋਈ ਨਹੀਂ ਆਉਣਾ ਚਾਹੁੰਦਾ ਤਾਂ ਫਿਰ ਉਹਦੀ ਮਰਜ਼ੀ ਹੈ, ਆਪਾਂ ਖੜੇ ਹਾਂ।
ਠੀਕ ਹੈ, ਤੁਸੀਂ ਸੁਣਿਆ ਕਿ ਇਸ ਨੌਜਵਾਨ ਵੀਰ ਦੇ ਕਿੰਨੇ ਜੋਸ਼ ਤੇ ਜਜ਼ਬੇ ਨੇ, ਹੈਂਡੀਕੈਪਟ ਹੋਣ ਤੋਂ ਬਾਵਜੂਦ ਵੀ ਜਿਹੜੇ ਇਹ ਧਰਨੇ ਦੇ ਵਿੱਚ ਜੁਟੇ ਹੋਏ ਨੇ। ਤੇ ਸਾਡੇ ਨਾਲ ਕੁਝ ਹੋਰ ਕਿਸਾਨ ਵੀਰ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਜੋ ਧਰਨੇ ਦੇ ਵਿੱਚ ਉਰੇ ਜੁਟੇ ਹੋਏ ਨੇ ਉਹ ਕੀ ਕਹਿਣਾ ਚਾਹੁੰਦੇ ਨੇ। ਵੀਰ ਜੀ, ਕੀ ਨਾਮ ਹੈ ਜੀ ਤੁਹਾਡਾ?
ਬਾਈ ਹਰਦੀਪ ਸਿੰਘ ਹੈ ਜੀ।
ਹਰਦੀਪ ਸਿੰਘ ਜੀ, ਅੱਜ ਜਿਹੜਾ ਧਰਨਾ ਲਗਾਇਆ ਗਿਆ ਹੈ ਕਿਸਾਨਾਂ ਦੇ ਕਾਨੂੰਨਾਂ ਦੇ ਖਿਲਾਫ ਜਿਹੜੇ ਮੋਦੀ ਨੇ ਕੱਢੇ ਉਹਦੇ ਖਿਲਾਫ ਜਿਹੜਾ ਧਰਨਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਵੀਰ ਤੁਹਾਡਾ ਜਿਹੜਾ ਆਪਣਾ ਲੋਕਲ ਮੀਡੀਆ ਉਹਦਾ ਤਾਂ ਬਹੁਤ ਬਹੁਤ ਧੰਨਵਾਦ, ਕਿਉਂਕਿ ਜਿਹੜਾ ਨੈਸ਼ਨਲ ਮੀਡੀਆ ਏ ਉਹ ਤਾਂ ਸਾਡੀ ਆਵਾਜ਼ ਉਠਾਉਂਦੇ ਨਹੀਂ ਹੈਗਾ। ਮੈਂ ਦਿੱਲੀ ਵੀ ਛੇ ਸੱਤ ਦਿਨ ਲਾ ਕੇ ਆਇਆ, ਦੇਖਦੇ ਹਾਂ ਅਸੀਂ ਉਹਨਾਂ ਦਾ ਵਿਰੋਧ ਵੀ ਹੁੰਦਾ ਏ ਤੇ ਵਿਰੋਧ ਵੀ ਜਾਇਜ਼, ਉਹਦਾ ਗੋਦੀ ਮੀਡੀਆ ਬਣਿਆ ਹੋਇਆ। ਤਾਂ ਪਲੀਜ਼ ਦੁਬਾਰੇ ਪੁੱਛੋ ਕੁਐਸਚਨ ਕਿਆ ਕਿਆ
ਤੇ ਅੱਜ ਜਿਹੜਾ ਉਰੇ ਕਿਸਾਨਾਂ ਦਾ ਹੱਕ ਦੇ ਵਿੱਚ ਧਰਨਾ ਲਗਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਜੀ?
ਵੀਰੇ, ਧਰਨਾ ਮਤਲਬ ਜੇ ਅਸੀਂ ਇਹ ਧਰਨਾ ਨਾ ਲਾਉਂਦੇ ਤਾਂ ਮਤਲਬ ਕਹਿਣਾ ਵੀ ਖਤਮ ਹੀ ਸੀਗਾ। ਇਹ ਸਾਡੇ ਵਾਸਤੇ ਨਹੀਂ, ਸਾਡੀਆਂ ਆਉਣ ਵਾਲੀਆਂ ਨਸਲਾਂ ਵਾਸਤੇ ਵੀ ਹੈ। ਮੋਦੀ ਸਾਹਿਬ ਜਿੱਦਣ ਦੇ ਬਿੱਲ ਪੇਸ਼ ਕਰ ਰਹੇ ਆ ਤਾਂ ਉਹ ਇੱਕੋ ਗੱਲ ਕਹਿ ਰਹੇ ਆ, ਬਿੱਲ ਬਹੁਤ ਵਧੀਆ। ਜੇ ਬਿੱਲ ਬਹੁਤ ਵਧੀਆ, ਤੁਹਾਨੂੰ ਪਤਾ ਸਾਰੀ ਸੰਗਤ ਦਿੱਲੀ ਬੈਠੀ ਹੈ, ਇੱਕ ਵਾਰ ਆ ਕੇ ਉਹਨਾਂ ਨੂੰ ਸਮਝਾਉਣ। ਮੀਟਿੰਗ ਵਿੱਚ ਵੀ ਜਦ ਜਾਂਦੇ ਆ ਤਾਂ ਆਪਾਂ ਨੂੰ ਲੱਗਦਾ ਵੀ ਹੱਲ ਹੈ। ਸਾਡੇ ਜਥੇਬੰਦੀਆਂ ਦੇ ਬਹੁਤ ਧੰਨਵਾਦ ਆ, ਉਹ ਆਪਣਾ ਏਕਾ ਕਰਕੇ ਚੱਲ ਰਹੀਆਂ, ਪਰ ਉੱਥੇ ਉਹਨਾਂ ਨੂੰ ਕਹਿੰਦੇ ਲੰਚ ਕਰ ਲਓ ਜਾਂ ਉਹਨਾਂ ਨੂੰ ਮਤਲਬ ਇਹੀ ਸਮਝਾਇਆ ਜਾਂਦਾ ਬਿੱਲ ਬਹੁਤ ਵਧੀਆ, ਜਦ ਕਿ ਤੁਸੀਂ ਇਹ ਦੇਖ ਰਹੇ ਹੋ ਨੈਸ਼ਨਲ ਲੈਵਲ ਤੇ ਨਹੀਂ ਗੱਲ ਰਹੀ, ਇੰਟਰਨੈਸ਼ਨਲ ਲੈਵਲ ਤੇ ਵੀ ਗੱਲ ਪਹੁੰਚ ਚੁੱਕੀ ਹੈ। ਜੇ ਇਹ ਬਿੱਲ ਵਧੀਆ ਹੁੰਦੇ ਤਾਂ ਅਸੀਂ ਇੱਥੇ ਕਿਉਂ ਬੈਠਣਾ ਸੀਗਾ? ਜਦ ਲੋਕ ਪਰੇਸ਼ਾਨ ਹੁੰਦੇ, ਸਾਡਾ ਮਕਸਦ ਨਹੀਂ ਅਸੀਂ ਕਿਸੇ ਨੂੰ ਪਰੇਸ਼ਾਨ ਕਰੀਏ, ਪਰ ਇਹ ਬਿੱਲਾਂ ਵਿੱਚ ਹੈ ਉਹ ਨਹੀਂ ਕੁਛ ਭਾਜੀ। ਐਮ ਐਸ ਪੀ ਉਹ ਖਤਮ ਕਰਦੇ, ਮੰਡੀਕਰਨ ਉਹ ਖਤਮ ਕਰ ਰਹੇ ਆ, ਜਿਹੜੀਆਂ ਸਾਡੇ ਲੋਕਲ ਸੜਕਾਂ ਉਹ ਮੰਡੀਕਰਨ ਮੰਡੀ ਦੇ ਨਾਲ ਜੁੜੀਆਂ ਹੋਈਆਂ, ਆੜ੍ਹਤੀ ਨਾਲ ਸਾਡਾ ਭਾਈਚਾਰਾ ਖਤਮ ਕਰ ਰਹੇ ਆ। ਮੰਨ ਲਓ ਕਹਿੰਦੇ ਬੰਦੇ ਬਾਹਰ ਤੇ ਆ ਕੇ ਆਪਣਾ ਪੈਨ ਕਾਰਡ ਦਿਓ, ਆਧਾਰ ਕਾਰਡ ਦਿਓ, ਉਹ ਸਿਸਟਮ ਚਲਾ ਦੂੰਗੇ, ਉਹਨਾਂ ਨੂੰ ਅਸੀਂ ਕਿੱਥੋਂ ਲੱਭਾਂਗੇ? ਇੱਕ ਆੜ੍ਹਤੀ ਅਸੀਂ ਉਹਨੂੰ ਰਾਤ ਨੂੰ ਬਾਰਾਂ ਵਜੇ ਜਾ ਕੇ ਬਿਠਾ ਲਈਏ ਤਾਂ ਸਾਡੇ ਦੁੱਖ ਸੁੱਖ ਵਿੱਚ ਕੋਈ ਮੈਰਿਜ ਹੈ, ਸਾਡੇ ਸਾਡੇ ਬੱਚੇ ਨੇ ਬਾਹਰ ਜਾਣਾ ਜਾਂ ਸਾਨੂੰ ਬਿਮਾਰੀ ਕੋਈ ਪੈ ਗਈ, ਉਹ ਸਾਡੇ ਨਾਲ ਖੜ੍ਹਦੇ ਆ ਜੀ। ਅਤੇ ਬਿੱਲ ਦੀ ਸਭ ਤੋਂ ਇੱਕ ਹੋਰ ਬੈਡ ਗੱਲ ਹੈ ਜੀ ਇਹਦੇ ਵਿੱਚ, ਜੇ ਸਾਡਾ ਕੋਈ ਝਗੜਾ ਡਿਸਪਿਊਟ ਹੋ ਜਾਂਦਾ, ਸਾਡਾ ਮੰਨ ਲਓ ਮੰਨ ਲਓ ਭਾਈਆਂ ਦਾ ਆਪਸ ਵਿੱਚ ਝਗੜਾ ਹੋ ਗਿਆ, ਪਹਿਲਾਂ ਅਸੀਂ ਪ੍ਰਸ਼ਾਸਨ ਕੋਲ ਪੁਲਿਸ ਕੋਲ ਜਾਂਦੇ ਹਾਂ, ਉਹਦੇ ਬਾਅਦ ਕੋਰਟ ਵਿੱਚ ਜਾਂਦੇ ਹਾਂ, ਪਰ ਇਹਦੇ ਵਿੱਚ ਇਹ ਚੀਜ਼ ਵੀ ਖਤਮ ਕਰੀ ਹੈ, ਉਹ ਕਹਿੰਦੇ ਐਸ ਡੀ ਐਮ ਸਾਹਿਬ ਕੋਲ ਜਾਓ। ਹੁਣ ਤੁਸੀਂ ਭਾਈ ਪੱਤਰਕਾਰ ਭਾਈ ਤੁਸੀਂ ਸਮਝਦੇ ਵੀ ਐਸ ਡੀ ਸਾਹਿਬ ਪਤਾ ਇੱਕ ਲੋਕਲ ਜਿਹੜਾ ਬੰਦਾ ਐਮ ਐਲ ਏ ਵੀ ਨਹੀਂ ਹੁੰਦਾ, ਜਥੇਦਾਰ ਕਹਿ ਲਓ ਜਾਂ ਹਲਕਾ ਇੰਚਾਰਜ ਕਹਿ ਲਓ, ਉਹਦਾ ਹੀ ਇੰਨਾ ਪ੍ਰੈਸ਼ਰ ਹੁੰਦਾ ਹੈ ਕਿਉਂ ਉਹਦੇ ਕਹੇ ਜਿਹੜੀਆਂ ਐਡੀਆਂ ਵੱਡੀਆਂ ਕੰਪਨੀਆਂ ਹੈ ਉਹਨਾਂ ਨੇ ਕਰੋੜਾਂ ਰੁਪਈਆ ਇੱਥੇ ਜਾ ਕੇ ਮਾਰਨਾ, ਸਾਡਾ ਕਿਸਾਨਾਂ ਦੇ ਦਸ ਪਿੰਡਾਂ ਦੀ ਨਹੀਂ ਕਿਸੇ ਨੇ ਸੁਣਨੀ।
ਤੇ ਜਿਹੜੇ ਕਿਸਾਨ ਦਿੱਲੀ ਦੇ ਵਿੱਚ ਮੋਰਚਾ ਲਗਾਈ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜੀ?
ਡਟੇ ਰਹੋ।
ਉਹ ਡ- ਉਹਨਾਂ ਨੂੰ ਇਹੀ ਕਹਿਣਾ ਚਾਹੁੰਦੇ ਵੀ ਡਟੇ ਰਹੋ, ਡਟੇ ਰਹੇ ਮੈਂ ਉੱਥੇ ਲੱਗਦਾ ਹੀ ਨਹੀਂ ਵੀ ਭਾਜੀ ਉੱਥੋਂ ਆਉਣ ਨੂੰ ਦਿਲ ਨਹੀਂ ਕਰਦਾ। ਤਾਂ ਤਿੰਨ ਦਿਨ ਪਹਿਲਾਂ ਅਸੀਂ ਟਰਾਲੀ ਲੈ ਲੈ ਕੇ ਗਏ ਲੰਗਰ 'ਚੋਂ ਸਾਰੇ, ਤਿੰਨ ਦਿਨ ਛੱਬੀ ਤੋਂ ਅਠਾਈ ਨੂੰ ਵਾਪਸ ਆਏ। ਉਸ ਤੋਂ ਬਾਅਦ ਤੀਹ ਨੂੰ ਮੈਨੂੰ ਖਾਲਸਾ ਏਡ 'ਚ ਐਮੀ ਭਾਜੀ ਨੇ ਲੰਗਰ ਭੇਜਿਆ ਸੀ, ਜਿਹੜੇ ਸਿੰਗਰ ਆਪਣੇ, ਉੱਥੇ ਸੇਵਾ ਕਰਨ ਦਾ ਮੌਕਾ ਮਿਲਿਆ। ਮਤਲਬ ਮੈਨੂੰ ਥੋੜ੍ਹੇ ਨਿੱਜੀ ਕਾਰਨਾਂ ਕਰਕੇ ਵਾਪਸ ਆਇਆ, ਉੱਥੋਂ ਆਉਣ ਨੂੰ ਜੀਅ ਹੀ ਨਹੀਂ ਕਰਦਾ। ਪਰਸੋਂ ਤੁਸੀਂ ਰਾਤ ਦੇਖਿਓ ਸਾਡੀ ਬੀਬੀਆਂ ਨੇ ਜਾਗੋ ਕੱਢੀ ਹੈ ਸਰਕਾਰ ਦੇ ਖਿਲਾਫ। ਮਤਲਬ ਇੱਦਾਂ ਦਾ ਮਾਹੌਲ ਹੈ ਵੀ ਆਉਣ ਨੂੰ ਦਿਲ ਹੀ ਨਹੀਂ ਕਰਦਾ ਹੈਗਾ। ਸਾਡੇ ਦਿੱਲੀ ਦੇ ਜਿਹੜੇ ਲੋਕਲ ਬੰਦੇ ਉਹ ਵੀ ਬਹੁਤ ਸਾਥ ਦੇ ਰਹੇ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਮੀਡੀਆ ਵੱਲੋਂ ਹੀ ਬਣਾਇਆ ਜਾ ਰਿਹਾ ਹੈ। ਬਾਕੀ ਜੇ ਕਹਿੰਦੇ ਵੀ ਇਹ ਖਾਲਿਸਤਾਨੀ ਪੰਜਾਬ 'ਤੇ ਧੱਬਾ ਥੋਪਿਆ ਜਾਂਦਾ ਹੈ, ਪਰ ਜਿਹੜੀ ਬਾਕੀ ਸਟੇਟਾਂ ਹੈ, ਤਾਮਿਲਨਾਡੂ ਆ ਗਿਆ, ਰਾਜਸਥਾਨ ਆ ਗਿਆ, ਹਰਿਆਣਾ ਆ ਗਿਆ, ਸਾਰੀਆਂ ਸਟੇਟਾਂ ਪਹੁੰਚ ਰਹੀਆਂ ਹੈ। ਮਤਲਬ ਸਾਡੇ ਅੰਦੋਲਨ ਨੂੰ ਫੇਲ ਕਰਨ ਲਈ ਵੀ ਸਰਕਾਰਾਂ ਕੋਈ ਨਾ ਕੋਈ ਮਤਲਬ ਬਹਾਨਾ ਲਾ ਰਹੀਆਂ ਜੀ, ਪਰ ਸਾਡੇ ਵੀਰ ਡਟੇ ਹੋਏ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਡਟੇ ਰਹੋ ਜੀ।
ਤੁਸੀਂ ਸੁਣਿਆ ਕਿ ਨੌਜਵਾਨ ਜਿਹੜੇ ਆ ਪੰਜਾਬ ਦੇ ਵਿੱਚ ਜਿਹੜੇ ਆ ਮੋਰਚਿਆਂ ਦੇ ਉੱਤੇ ਡਟੇ ਹੋਏ ਨੇ। ਇਹਨਾਂ ਨੇ ਕਿਸਾਨਾਂ ਨੂੰ ਵੀ ਅਪੀਲ ਕੀਤੀ ਹੈ ਜਿਹੜੇ ਦਿੱਲੀ ਦੇ ਵਿੱਚ ਨੇ ਕਿ ਡਟੇ ਰਹੋ, ਅਸੀਂ ਤੁਹਾਡੇ ਨਾਲ ਹੈ ਤੇ ਜੰਗ ਜਿਹੜੀ ਹੈ ਜਾਰੀ ਰੱਖਿਓ, ਜਿੱਤ ਕੇ ਹੀ ਜ਼ਰੂਰ ਆਵਾਂਗੇ। ਖਰੜ ਤੋਂ ਕੈਮਰਾਮੈਨ ਰਾਹੁਲ ਗੁਪਤਾ ਦੇ ਨਾਲ ANB News ਦੇ ਲਈ ਡੇਵਿਡ।
ਕਿਸਾਨ ਜਥੇਬੰਦੀਆਂ ਦੇ ਭਾਰਤ ਬੰਦ ਦੇ ਸੱਦੇ ਦਾ ਹਰ ਪਾਸਿਓਂ ਪੂਰੀ ਤਰ੍ਹਾਂ ਸਮਰਥਨ ਮਿਲ ਰਿਹਾ ਹੈ। ਪੂਰੇ ਪੰਜਾਬ ਤੋਂ ਨਹੀਂ ਬਲਕਿ ਬਾਹਰਲੇ ਦੇਸ਼ਾਂ ਤੋਂ ਵੀ ਲੋਕ ਨੇ ਜਿਹੜੇ ਇਸ ਪ੍ਰਦਰਸ਼ਨ ਦੀ ਹਮਾਇਤ ਕਰ ਰਹੇ ਨੇ। ਇੱਥੇ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਜਿਵੇਂ ਕਿ ਤੁਸੀਂ ਆਪਣੀ ਟੀਵੀ ਸਕਰੀਨ ਤੇ ਤਸਵੀਰਾਂ 'ਚ ਵੇਖ ਪਾ ਰਹੇ ਹੋ, ਬਠਿੰਡਾ, ਫਰੀਦਕੋਟ, ਗੁਰਦਾਸਪੁਰ ਅਤੇ ਪਟਿਆਲਾ ਥਾਵਾਂ ਦੇ ਬਾਜ਼ਾਰ ਪੂਰਨ ਤੌਰ ਤੇ ਬੰਦ ਕੀਤੇ ਗਏ ਨੇ। ਜ਼ਿਕਰਯੋਗ ਹੈ ਕਿ ਇਹ ਅੰਦੋਲਨ ਲਗਾਤਾਰ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਨੇ ਦਿੱਲੀ ਸਰਹੱਦਾਂ ਤੇ ਡੇਰੇ ਲਗਾਏ ਹੋਏ ਸਨ, ਜਿੱਥੇ ਇੱਕ ਪਾਸੇ ਕਿਸਾਨ ਲਗਾਤਾਰ ਇੱਕ ਹੀ ਮੰਗ ਤੇ ਅੜੇ ਨੇ ਕਿ ਖੇਤੀ ਕਾਨੂੰਨਾਂ ਨੂੰ ਰੱਦ ਕੀਤਾ ਜਾਵੇ, ਉੱਥੇ ਹੀ ਕਿਸਾਨ ਸੰਗਠਨਾਂ ਮੁਤਾਬਿਕ ਹੁਣ ਤੱਕ ਕੁੱਲ ਚੌਵੀ ਸਿਆਸੀ ਪਾਰਟੀਆਂ ਵੱਲੋਂ ਭਾਰਤ ਬੰਦ ਦਾ ਸਮਰਥਨ ਕੀਤਾ ਜਾ ਰਿਹਾ ਹੈ, ਪਰ ਕਿਸਾਨ ਨੇਤਾਵਾਂ ਨੇ ਸਮਰਥਨ ਵਿੱਚ ਆਏ ਸਾਰੇ ਸਿਆਸੀ ਦਲਾਂ ਨੂੰ ਇਹੀ ਅਪੀਲ ਕੀਤੀ ਹੈ ਕਿ ਉਹ ਇਸ ਅੰਦੋਲਨ ਦਾ ਸਿਆਸੀ ਲਾਹਾ ਨਾ ਲੈਣ। ਉੱਥੇ ਹੀ ਕਿਸਾਨਾਂ ਦੀਆਂ ਮੰਗਾਂ ਨੂੰ ਸਹੀ ਠਹਿਰਾਉਂਦਿਆਂ ਹੋਇਆਂ ਕਾਂਗਰਸ ਅਤੇ ਖੱਬੇ ਪੱਖੀ ਪਾਰਟੀਆਂ ਸਣੇ ਖੇਤਰੀ ਖੇਤਰ ਤੇ ਮਜ਼ਬੂਤ ਡੀਐਮਕੇ, ਟੀਆਰਐਸ, ਸਪਾ, ਬਸਪਾ, ਆਰਜੇਡੀ, ਸ਼ਿਵ ਸੈਨਾ, ਆਰਸੀਪੀ, ਅਕਾਲੀ ਦਲ, ਆਪ ਅਤੇ ਜੇਐਮਐਮ ਆਦਿ ਗੁਪਕਰ ਗੱਠਜੋੜ ਨੇ ਭਾਰਤ ਬੰਦ ਦੀ ਪੂਰੀ ਤਰ੍ਹਾਂ ਸਮਰਥਨ ਕੀਤਾ। ਦੱਸਦੇ ਕਿ ਲਗਾਤਾਰ ਭਾਰਤ ਦੇ ਵਿੱਚ ਕਿਸਾਨਾਂ ਦੀ ਹਮਾਇਤ ਦੇ ਵਿੱਚ ਆਮ ਲੋਕ ਨੇ ਜੋ ਉਹ ਵੀ ਨਿੱਤਰ ਰਹੇ ਨੇ, ਕਿਉਂਕਿ ਹਰ ਵਰਗ ਦਾ ਹੀ ਕਹਿਣਾ ਹੈ ਕਿ ਜੋ ਇਹ ਖੇਤੀ ਕਾਨੂੰਨ ਪਾਸ ਕੀਤੇ ਗਏ ਨੇ ਸਰਕਾਰ ਵੱਲੋਂ, ਇਹ ਕਿਸਾਨ ਮਾਰੂ ਨੇ। ਜਿਸ ਤਰ੍ਹਾਂ ਕਿ ਪੂਰੇ ਦੇਸ਼ ਦੇ ਵਿੱਚ ਹੀ ਇਹ ਸਮਰਥਨ ਜੋ ਰੋਸ ਪ੍ਰਦਰਸ਼ਨ ਵੇਖਣ ਨੂੰ ਮਿਲ ਰਿਹਾ, ਉੱਥੇ ਹੀ ਸਾਡੇ ਚੰਡੀਗੜ੍ਹ ਤੋਂ ਪੱਤਰਕਾਰ ਸੀਨੀਅਰ ਵਨੀਤ ਕਪੂਰ ਸਾਡੇ ਨਾਲ ਲਾਈਵ ਜੁੜ ਚੁੱਕੇ ਨੇ। ਜੀ ਵਨੀਤ, ਜੇਕਰ ਦੇਖਿਆ ਜਾਏ ਤਾਂ ਚੰਡੀਗੜ੍ਹ ਦੇ ਵਿੱਚ ਅੱਜ ਭਾਰਤ ਬੰਦ ਦਾ ਕੀ ਅਸਰ ਦੇਖਣ ਨੂੰ ਮਿਲ ਰਿਹਾ ਹੈ?
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਜੇਕਰ ਆਪਾਂ ਗੱਲ ਕਰੀਏ, ਇਸ ਵਕਤ ਆਪਾਂ ਮੋਹਾਲੀ ਦੇ ਜ਼ੀਰਕਪੁਰ ਦੇ ਵਿੱਚ ਮੌਜੂਦ ਹਾਂ, ਯਾਨੀ ਪੰਜਾਬ ਦੇ ਵਿੱਚ ਆਪਾਂ ਮੌਜੂਦ ਹਾਂ ਔਰ ਪੰਜਾਬ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਪੰਜਾਬ ਦੇ ਵਿੱਚ ਵੀ ਭਾਰਤ ਬੰਦ ਦਾ ਜਿਹੜਾ ਵੱਡਾ ਅਸਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਇੱਥੇ ਵੀ ਸਾਰੀ ਦੀ ਸਾਰੀ ਮਾਰਕੀਟਸ ਜਿਹੜੀਆਂ ਨੇ ਉਹ ਬੰਦ ਨਜ਼ਰ ਆ ਰਹੀਆਂ ਨੇ, ਮਾਲ ਜਿਹੜੇ ਨੇ ਉਹ ਬੰਦ ਨਜ਼ਰ ਆ ਰਹੇ ਨੇ, ਯਾਨੀ ਵਪਾਰੀ ਵਰਗ ਜਿਹੜਾ, ਵਪਾਰੀ ਤਬਕਾ ਜਿਹੜਾ ਉਹ ਕਿਸਾਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੰਦਾ ਹੋਇਆ ਨਜ਼ਰ ਆ ਰਿਹਾ। ਤਸਵੀਰ ਹੈ ਇਸ ਵਕਤ ਜ਼ੀਰਕਪੁਰ ਦੀ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਜਿੰਨੇ ਵੀ ਮਾਲਸ ਨੇ, ਜਿੰਨੇ ਵੀ ਸ਼ਾਪਸ ਨੇ, ਅੱਜ ਸਾਰੀਆਂ ਬੰਦ ਕੀਤੀਆਂ ਗਈਆਂ ਨੇ ਔਰ ਸਿੱਧੇ ਤੌਰ ਤੇ ਇੱਕ ਵੱਡਾ ਰੋਸ਼ ਮੁਜ਼ਾਹਰਾ ਵੀ ਇੱਥੇ ਹੁੰਦਾ ਨਜ਼ਰ ਆ ਰਿਹਾ ਹੈ। ਟਰੈਕਟਰ ਮਾਰਚ ਰਾਹੀਂ ਜਿਹੜੀ ਵੱਖ-ਵੱਖ ਜਥੇਬੰਦੀਆਂ ਨੇ ਉਹ ਕਿਸਾਨਾਂ ਨੂੰ ਸਮਰਥਨ ਦਿੰਦੀਆਂ ਨਜ਼ਰ ਆ ਰਹੀਆਂ ਨੇ ਔਰ ਕੇਂਦਰ ਦੀ ਮੋਦੀ ਸਰਕਾਰ ਤੋਂ ਆਗ੍ਰਹਿ ਕਰਦੀਆਂ ਨਜ਼ਰ ਆ ਰਹੀਆਂ ਨੇ ਕਿ ਆ ਜਿਹੜੇ ਖੇਤੀਬਾੜੀ ਕਾਨੂੰਨ ਨੇ ਇਹਨਾਂ ਨੂੰ ਸਿਰੇ ਤੋਂ ਰੱਦ ਕੀਤਾ ਜਾਏ। ਆ ਤਸਵੀਰ ਹੈ, ਤੁਹਾਨੂੰ ਸੜਕ ਤੇ ਵੀ ਇੱਕ ਤਸਵੀਰ ਦਿਖਾ ਰਿਹਾ ਕਿ ਸੜਕ ਦੀ ਆ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿੱਥੇ ਅੱਠ ਤੋਂ ਦਸ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਬਹਿ ਗਏ ਨੇ ਔਰ ਕਿਤੇ ਨਾ ਕਿਤੇ ਆਪਣਾ ਰੋਸ ਜਿਹੜਾ ਉਹ ਜਤਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਹਾਲਾਂਕਿ ਹਜੇ ਇਸ ਰੋਡ ਨੂੰ ਬਲੌਕ ਨਹੀਂ ਕੀਤਾ ਗਿਆ, ਲੇਕਿਨ ਆਉਣ ਵਾਲੇ ਕੁਝ ਸਮਾਂ ਦੇ ਵਿੱਚ ਆ ਰੋਡ ਜਿਹੜਾ ਇੱਥੇ ਬਲੌਕ ਹੁੰਦਾ ਹੋਇਆ ਵੀ ਨਜ਼ਰ ਆਏਗਾ। ਜਿਸ ਤਰ੍ਹਾਂ ਦੀ ਤਸਵੀਰ ਚੰਡੀਗੜ੍ਹ ਦੀ ਆਪਾਂ ਦਿਖਾਈ ਸੀ, ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਰੋਸ ਪ੍ਰਦਰਸ਼ਨ ਹੁੰਦਾ ਨਜ਼ਰ ਆਇਆ ਔਰ ਹੁਣ ਦੀ ਜਿਹੜੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ ਜ਼ੀਰਕਪੁਰ ਦੀ ਤਸਵੀਰ ਹੈ, ਜਿੱਥੇ ਪੂਰਨ ਤੌਰ ਤੇ ਜਿਹੜੇ ਵਪਾਰੀ ਵਰਗ ਹੈ, ਜਿਹੜਾ ਪ੍ਰਾਪਰਟੀ ਡੀਲਰ ਐਸੋਸੀਏਸ਼ਨ ਹੈ, ਜਿਹੜੀ ਹੋਰ ਵੱਖ-ਵੱਖ ਜਥੇਬੰਦੀਆਂ ਨੇ, ਉਹ ਸਿੱਧੇ ਤੌਰ ਤੇ ਇਸ ਅੰਦੋਲਨ ਨੂੰ ਆਪਣਾ ਸਮਰਥਨ ਦਿੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਕਿਉਂਕਿ ਤਸਵੀਰ ਜਿਹੜੀ ਹੈ ਉਹ ਸਪਸ਼ਟ ਹੈ ਕਿ ਜਿਸ ਢੰਗ ਦੇ ਨਾਲ ਦੁਕਾਨਾਂ ਬੰਦ ਨੇ। ਮੈਂ ਇੱਕ ਹੋਰ ਵੀ ਤਸਵੀਰ ਦਿਖਾਊਂਗਾ, ਇੱਥੋਂ ਦੇ ਜਿਹੜੇ ਲੋਕਲ ਵਿਧਾਇਕ ਐਨ ਕੇ ਸ਼ਰਮਾ ਨੇ ਉਹ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸ਼ਰਮਾ ਜੀ, ਇੱਕ ਵੱਡਾ ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਹੈ, ਪਿਛਲੇ ਤੇਰਾਂ ਦਿਨਾਂ ਤੋਂ ਕਿਸਾਨ ਜਿਹੜੇ ਨੇ ਉਹ ਸੜਕਾਂ ਤੇ ਬੈਠੇ ਨੇ, ਦਿੱਲੀ ਬਾਰਡਰ ਸੀਲ ਕੀਤੇ ਹੋਏ ਨੇ ਔਰ ਅੱਜ ਭਾਰਤ ਬੰਦ ਦੀ ਕਾਲ ਜਿਸ ਦਾ ਵਿਆਪਕ ਅਸਰ ਜਿਹੜਾ ਚਾਹੇ ਪੰਜਾਬ ਦੀ ਗੱਲ ਕਰੀਏ, ਹਰਿਆਣਾ ਦੀ ਗੱਲ ਕਰੀਏ, ਵੱਖ-ਵੱਖ ਸੂਬਿਆਂ ਦੀ ਗੱਲ ਕਰੀਏ, ਉੱਥੇ ਵੇਖਣ ਨੂੰ ਮਿਲ ਰਿਹਾ।
ਕੇਂਦਰ ਨੇ ਜਿਹੜੇ ਤਿੰਨ ਕਾਲੇ ਕਾਨੂੰਨ ਲਿਆਣੇ ਆ, ਪੂਰੇ ਹਿੰਦੁਸਤਾਨ 'ਚ ਰੋਸ ਆ। ਔਰ ਅੱਜ ਤੁਸੀਂ ਦੇਖੋ ਪੰਜਾਬ ਕੰਪਲੀਟ ਬੰਦ ਹੋਇਆ ਹੋਇਆ। ਤੁਸੀਂ ਜੀਰਕਪੁਰ ਸ਼ਹਿਰ 'ਚ ਦੇਖ ਲਿਓ, ਇੱਕ ਵੀ ਦੁਕਾਨ ਖੁੱਲੀ ਨਹੀਂ, ਨਾ ਡੇਰਾਬੱਸੀ 'ਚ ਖੁੱਲੀ ਆ, ਨਾ ਲਾਲੜੂ 'ਚ ਖੁੱਲੀ ਆ। ਔਰ ਤੁਸੀਂ ਦੇਖੋ ਕਿਸਾਨ ਕਿਸ ਤਰ੍ਹਾਂ ਟਰਾਲੀਆਂ ਤੇ ਨੌਜਵਾਨ ਵੀਰ ਚੜ੍ਹ ਕੇ ਝੰਡੇ ਲਾ ਕੇ ਸਾਰੇ ਆਪ ਜਲੂਸ ਕੱਢ ਰਹੇ ਆ ਤੇ ਲੋਕਾਂ ਨੂੰ ਬੇਨਤੀ ਕਰ ਰਹੇ ਆ ਵੀ ਕੋਈ ਵੀ ਦੁਕਾਨ, ਟੋਟਲ ਪੰਜਾਬ ਆ ਜਿਹੜਾ ਉਹ ਬੰਦ ਹੋਣਾ ਚਾਹੀਦਾ, ਕਿਉਂਕਿ ਇਹ ਜਿਹੜਾ ਕਾਨੂੰਨ ਆ ਇਹ ਕਿਸਾਨ ਮਾਰੂ ਨਹੀਂ, ਮੈਂ ਕਹਿ ਸਕਦਾ ਪੰਜਾਬ ਮਾਰੂ ਆ, ਦੇਸ਼ ਮਾਰੂ ਆ। ਇਸ ਨਾਲ ਪੰਜਾਬ ਦੀ ਜਿਹੜੀ ਕਿਸਾਨੀ ਆ ਉਹ ਤਬਾਹ ਹੋ ਜਾਣੀ ਆ। ਜੇ ਕਿਸਾਨੀ ਤਬਾਹ ਹੋਈ ਤਾਂ ਪੰਜਾਬ ਨੇ ਜਿਹੜਾ ਤਬਾਹ ਹੋ ਜਾਣਾ। ਤੁਸੀਂ ਦੇਖੋ ਵੀ ਜਦੋਂ ਦੇਸ਼ ਨੂੰ ਅੰਨ ਦੀ ਲੋੜ ਸੀਗੀ ਉਸ ਟਾਈਮ ਪੰਜਾਬ ਨੇ ਪੈਦਾ ਕਰਕੇ ਦਿਆ। ਜੇ ਅੱਜ ਐਮ ਐਸ ਪੀ ਖਤਮ ਹੁੰਦੀ ਆ, ਤੁਸੀਂ ਦੇਖੋ ਵੀ ਸਾਡੀ ਤਾਂ ਕਣਕ ਜੀਰੀ ਜਿਹੜੀ ਆ ਬਾਰਾਂ ਸੌ ਨੂੰ ਵੀ ਨਹੀਂ ਵਿਕਣੀ, ਤੇਰਾਂ ਸੌ ਨੂੰ ਵੀ ਨਹੀਂ ਵਿਕਣੀ। ਸੋ ਖਰਚੇ ਵੱਧ, ਆਮਦਨ ਘੱਟ, ਤੇ ਕਿਸਾਨ ਪਹਿਲਾਂ ਹੀ ਤੁਸੀਂ ਫਾਂਸੀਆਂ ਤੇ ਚੜ੍ਹ ਰਹੇ ਆ। ਕਾਰਪੋਰੇਟਾਂ ਦੇ ਹਜ਼ਾਰਾਂ ਕਰੋੜ ਦੇ ਲੋਨ ਮਾਫ ਕਰਤੇ ਤੇ ਕਿਸਾਨਾਂ ਦਾ ਤਾਂ ਇੱਕ ਰੁਪਈਏ ਦਾ ਵੀ ਨਹੀਂ ਹੋਇਆ।
ਜੀ ਮਨੀ, ਤੁਸੀਂ ਸਾਡੇ ਨਾਲ ਇਸੇ ਤਰ੍ਹਾਂ ਲਗਾਤਾਰ ਬਣੇ ਰਹਿਣਾ। ਇੱਥੇ ਵੇਲਾ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਇਸੇ ਤਰ੍ਹਾਂ ਕਿਸਾਨੀ ਮੁੱਦੇ ਤੇ ਚਰਚਾ ਕੀਤੀ ਜਾਵੇਗੀ।
प्रिय हरियाणावासी भाई और बहनों, इन दिनों धुंध और कोहरा छाने लगा है, जिससे सड़कों पर दुर्घटनाओं की आशंकाएं बढ़ जाती हैं। मैं वाहन चालकों से अपील करता हूं कि यातायात के नियमों का पालन करें। वाहन पर नियम अनुसार समुचित रिफ्लेक्टर लगवाएं। वाहन के बीच उचित दूरी बनाए रखें। अपनी सुविधा एवं सुरक्षा के लिए फॉग लाइट लगवाएं और उसका उपयोग करें। वाहन धीमी गति से चलाएं और शराब पीकर वाहन न चलाएं। गलत दिशा में वाहन न चलाएं और सड़क पर पार्किंग न करें। सड़क पर बनी सफेद पट्टी का ध्यान रखें। वाहन को लो बीम पर चलाएं। दुर्घटना होने की स्थिति में तुरंत वाहन से निकलने और सुरक्षित स्थान पर जाने का प्रयास करें। पुलिस को तुरंत सूचित करें ताकि आपको मदद मिल सके और दुर्घटनाग्रस्त वाहन को भी सड़क से हटाया जा सके। धन्यवाद।
ਬ੍ਰੇਕ ਤੋਂ ਬਾਅਦ ਸਵਾਗਤ ਹੈ। ਜਿਸ ਤਰ੍ਹਾਂ ਕਿ ਹਰ ਪਾਸਿਓਂ ਕਿਸਾਨ ਜਥੇਬੰਦੀਆਂ ਨੂੰ ਭਾਰਤ ਬੰਦ ਦਾ ਸਮਰਥਨ ਮਿਲ ਰਿਹਾ ਹੈ, ਇਸੇ ਦੇ ਤਹਿਤ ਸਾਡੇ ਨਾਲ ਲਗਾਤਾਰ ਚੰਡੀਗੜ੍ਹ ਤੋਂ ਸਾਡੇ ਸੀਨੀਅਰ ਪੱਤਰਕਾਰ ਵਨੀਤ ਕਪੂਰ ਸਾਡੇ ਨਾਲ ਲਾਈਵ ਜੁੜੇ ਹੋਏ ਨੇ। ਜੀ ਵਨੀਤ, ਜਿਸ ਤਰ੍ਹਾਂ ਕਿ ਭਾਰਤ ਬੰਦ ਦਾ ਹਰ ਪਾਸਿਓਂ ਸਮਰਥਨ ਮਿਲ ਰਿਹਾ ਹੈ ਤੇ ਕਈ ਜਗ੍ਹਾ ਤੇ ਟ੍ਰੇਨਾਂ ਨੂੰ ਵੀ ਰੋਕਿਆ ਗਿਆ, ਇਸ ਬਾਰੇ ਕੀ ਜਾਣਕਾਰੀ ਹੈ?
ਬਿਲਕੁਲ ਮਨਿੰਦਰ, ਦੇਖੋ, ਮੈਂ ਤੁਹਾਨੂੰ ਲਾਈਵ ਤਸਵੀਰਾਂ ਇਸ ਵਕਤ ਜ਼ੀਰਕਪੁਰ ਦੀਆਂ ਦਿਖਾ ਰਿਹਾ। ਇਹ ਲਾਈਵ ਤਸਵੀਰਾਂ ਨੇ ਜ਼ੀਰਕਪੁਰ ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਵੱਡਾ ਇਕੱਠ ਜਿਹੜਾ ਇੱਥੇ ਹੁੰਦਾ ਨਜ਼ਰ ਆ ਰਿਹਾ ਹੈ। ਕਿਸਾਨਾਂ ਨੂੰ ਸਮਰਥਨ ਦਿੱਤਾ ਹੋਇਆ ਔਰ ਵੱਖ-ਵੱਖ ਜਥੇਬੰਦੀਆਂ, ਪ੍ਰਾਪਰਟੀ ਡੀਲਰ ਐਸੋਸੀਏਸ਼ਨ ਦੀ ਗੱਲ ਕਰੀਏ, ਵਪਾਰੀ ਵਰਗ ਦੀ ਗੱਲ ਕਰੀਏ, ਹੋਰ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ, ਉਹ ਇਸ ਵਿਰੋਧ ਪ੍ਰਦਰਸ਼ਨ ਨੂੰ ਕਿਤੇ ਨਾ ਕਿਤੇ ਸਮਰਥਨ ਦਿੰਦੀਆਂ ਨਜ਼ਰ ਆ ਰਹੀਆਂ ਨੇ।
ਜੀ
ਔਰ ਲੋਕਾਂ ਨਾਲ ਵੀ ਗੱਲਬਾਤ ਕਰ ਲੈਣਾ, ਕਿੱਦਾਂ ਦੇਖਦੇ ਹੋ ਕੇਂਦਰ ਦੇ ਰੁਖ ਨੂੰ? ਲਗਾਤਾਰ ਵਿਰੋਧ ਪ੍ਰਦਰਸ਼ਨ, ਵੱਡਾ ਜਿਸ ਤਰ੍ਹਾਂ ਨਾਲ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ, ਵੱਡਾ ਰੋਸ ਮਾਰਚ ਜਿਹੜਾ ਮਨਿੰਦਰ ਇੱਥੇ ਕੱਢਿਆ ਜਾ ਰਿਹਾ, ਟਰੈਕਟਰਾਂ ਤੇ, ਟਰਾਲੀਆਂ ਤੇ, ਜਿਪਸੀਆਂ ਤੇ, ਮੋਟਰਸਾਈਕਲਾਂ ਤੇ ਲੋਕ ਜਿਹੜੇ ਨੇ, ਪੈਦਲ ਜਿਹੜੇ ਨੇ, ਉਹ ਇੱਥੇ ਇਕੱਠੇ ਹੋਏ ਨੇ ਔਰ ਜੰਮ ਕੇ ਕੇਂਦਰ ਦੀ ਮੋਦੀ ਸਰਕਾਰ ਦੀ ਖਿਲਾਫਤ ਕਰਦੇ ਨਜ਼ਰ ਆ ਰਹੇ ਨੇ। ਜੰਮ ਕੇ ਕੇਂਦਰ ਦੀ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਔਰ ਇੱਕ ਹੀ ਮੰਗ ਹੈ ਕਿ ਖੇਤੀਬਾੜੀ ਕਾਲੇ ਕਾਨੂੰਨ ਜਿਹੜੇ ਨੇ ਉਹ ਵਾਪਸ ਲਓ। ਆਹ ਮੰਗ ਜਿਹੜੀ ਹੈ ਪੁਰਜ਼ੋਰ ਤਰੀਕੇ ਨਾਲ ਇੱਥੇ ਚੱਕੀ ਜਾ ਰਹੀ ਹੈ। ਔਰ ਜਿਸ ਤਰ੍ਹਾਂ ਦੀਆਂ ਮੈਂ ਤੁਹਾਨੂੰ ਲਾਈਵ ਤਸਵੀਰਾਂ ਮਨਿੰਦਰ ਦਿਖਾ ਰਿਹਾ, ਜ਼ੀਰਕਪੁਰ ਦੀਆਂ ਤਸਵੀਰਾਂ, ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਇਸੇ ਤਰ੍ਹਾਂ ਦੀ ਤਸਵੀਰਾਂ ਜਿਹੜੀਆਂ ਨੇ ਨਿਕਲ ਕੇ ਸਾਹਮਣੇ ਆ ਰਹੀਆਂ ਨੇ।
ਜੀ
ਹਰਿਆਣਾ ਦੇ ਵੱਖ-ਵੱਖ ਕੋਨਿਆਂ ਤੋਂ ਇਸੇ ਤਰ੍ਹਾਂ ਦੀ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਔਰ ਪਿਛਲੇ ਤੇਰਾਂ ਦਿਨ ਤੋਂ ਬਾਰਡਰ ਦੇ ਉੱਪਰ ਜਿਸ ਢੰਗ ਦੇ ਨਾਲ ਕਿਸਾਨ ਜਿਹੜੇ ਨੇ ਵਿਰੋਧ ਪ੍ਰਦਰਸ਼ਨ ਕਰ ਰਹੇ ਨੇ, ਹੋਰ ਜਿਹੜੇ ਤਬਕੇ, ਜਿਹੜੇ ਆਮ ਲੋਕਾਂ ਨੇ ਇਸ ਸਮਰਥਨ ਦਿੱਤਾ ਇਸ ਵਿਰੋਧ ਨੂੰ ਔਰ ਕਿਤੇ ਨਾ ਕਿਤੇ ਕਾਲੇ ਕਾਨੂੰਨਾਂ ਦਾ ਲਗਾਤਾਰ ਵਿਰੋਧ ਹੋ ਰਿਹਾ ਔਰ ਕਿਸਾਨੀ ਸਮਰਥਨ ਦੇ ਵਿੱਚ ਲੋਕ ਜੁਟੇ ਨੇ। ਕਿੱਦਾਂ ਦੇਖਦੇ ਹੋ ਕੇਂਦਰ ਦੇ ਰੁਖ ਨੂੰ, ਕਿਉਂਕਿ ਤੁਸੀਂ ਤੇ ਗਾਇਕ ਵੀ ਹੋ ਤੁਸੀਂ ਤੁਹਾਡੀ ਗਾਇਕੀ ਵੀ ਮੈਂ ਵੇਖਦਾ ਰਿਹਾ ਸੋਨੂ ਸੇਠੀ ਸਾਹਿਬ, ਲੇਕਿਨ ਇਸ ਅੰਦੋਲਨ ਨੂੰ ਕਿੱਦਾਂ ਦੇਖਦੇ ਹੋ?
ਜੀ, ਜੀ।
ਅੱਜ ਤੋਂ ਪਹਿਲਾਂ ਮੈਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਕਦੋਂ ਕਦੀ ਇੰਨਾ ਵੱਡਾ ਅੰਦੋਲਨ ਨਹੀਂ ਵੇਖਿਆ, ਇੰਨੇ ਦੌਰ ਦੀ ਬੈਠਕਾਂ ਨਹੀਂ ਦੇਖਿਆ। ਤੁਸੀਂ ਕਿਆ ਆਪਣੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦਾ ਅੰਦੋਲਨ ਦੇਖਿਆ ਔਰ ਇਸ ਤਰ੍ਹਾਂ ਦੀ ਕੋਈ ਸਰਕਾਰ ਦੇਖੀ ਹੈ ਕਿ ਇੰਨਾ ਵੱਡਾ ਵਿਰੋਧ ਪ੍ਰਦਰਸ਼ਨ ਹੋ ਰਿਹਾ ਹੈ, ਇੰਨੇ ਦਿਨਾਂ ਤੋਂ ਲਗਾਤਾਰ ਜਥੇਬੰਦੀਆਂ ਜਿਹੜੀਆਂ ਨੇ ਸੜਕਾਂ ਤੇ ਬੈਠੀਆਂ ਹੋਣ, ਲੇਕਿਨ ਫਿਰ ਵੀ ਸਰਕਾਰ ਜਿਹੜੀ ਹੈ ਉਹਨਾਂ ਦੇ ਮਸਲੇ ਨੂੰ ਲੈ ਕੇ ਸੰਜੀਦਾ ਨਾ ਹੋਵੇ?
ਦੇਖੋ ਜੀ, ਅਸੀਂ ਤਾਂ ਇੱਕ ਗੱਲ ਕਹਿਣਾ ਚਾਹੁੰਦੇ ਹਾਂ, ਅਸੀਂ ਉੱਨੀ ਸੌ ਸੰਤਾਲੀ ਦੀ ਲੜਾਈ ਦੇਖੀ ਤੇ ਹੈ ਨਹੀਂ ਅੱਖਾਂ ਦੇ ਵਿੱਚ, ਨਾ ਅਸੀਂ ਕਦੇ ਇਕਹੱਤਰ ਦੀ ਲੜਾਈ ਦੇਖੀ, ਕਿਤਾਬਾਂ ਦੇ ਵਿੱਚ ਹੀ ਪੜ੍ਹੀ, ਸਾਨੂੰ ਸਕੂਲਾਂ ਦੇ ਵਿੱਚ ਪੜ੍ਹਾਇਆ ਗਿਆ। ਪਰ ਜੋ ਅਸੀਂ ਜੋਸ਼ ਔਰ ਲਹਿਰ ਅਸੀਂ ਦੇਖੀ ਹੈ ਨਾ ਜੀ, ਮੈਂ ਦਿੱਲੀ ਜਾ ਕੇ ਆਇਆ ਜੀ, ਅਸੀਂ ਉੱਥੇ ਦਵਾਈਆਂ ਵੰਡ ਕੇ ਆਏ ਹਾਂ, ਘੱਟ ਤੋਂ ਘੱਟ ਇੱਕ ਲੱਖ ਤੇ ਉੱਥੇ ਟਰੈਕਟਰ ਟਰਾਲੀਆਂ ਨੇ ਔਰ ਬਦਾਮਾਂ ਦੇ ਲੰਗਰ। ਔਰ ਸਾਡੇ ਪੰਜਾਬੀਆਂ ਦੇ ਵਿੱਚ ਵੈਸੇ ਵੀ ਸਾਡਾ ਇਤਿਹਾਸ ਬੋਲਦਾ, ਸਾਡੇ ਗੁਰੂਆਂ, ਪੀਰਾਂ, ਫਕੀਰਾਂ, ਰਿਸ਼ੀਆਂ, ਮੁਨੀਆਂ ਨੇ ਕਿੰਨੀਆਂ ਸ਼ਹਾਦਤਾਂ ਦਿੱਤੀਆਂ ਨੇ। ਜਦੋਂ ਸਾਡਾ ਦੇਸ਼ ਆਜ਼ਾਦ ਹੋਇਆ ਸੀਗਾ ਉਸ ਵਕਤ ਦੇਖ ਲਓ ਜੀ, ਆਪਣਾ ਭਗਤ ਸਿੰਘ, ਚੰਦਰ ਸ਼ੇਖਰ ਵਰਗੇ, ਸਾਡੇ ਗੁਰਦਾਸ ਮਾਨ ਸਾਹਿਬ ਕਹਿੰਦੇ ਨੇ।
ਜੀ ਵਨੀਤ, ਇੱਥੇ ਮੈਂ ਤੁਹਾਨੂੰ ਰੋਕਣਾ ਚਾਹਾਂਗੀ। ਇੱਥੇ ਦੱਸ ਦਈਏ ਕਿ ਸਾਡੇ ਨਾਲ ਕਪੂਰਥਲਾ ਤੋਂ ਸਾਡੇ ਪੱਤਰਕਾਰ ਸੁਨੀਲ ਗੋਗਨਾ ਵੀ ਜੁੜ ਚੁੱਕੇ ਨੇ। ਜੀ ਜੇਕਰ ਸੁਨੀਲ ਜੀ, ਜੇਕਰ ਕਪੂਰਥਲਾ ਦੀ ਗੱਲ ਕੀਤੀ ਜਾਵੇ ਤਾਂ ਕਪੂਰਥਲਾ ਦੇ ਵਿੱਚ ਭਾਰਤ ਬੰਦ ਦਾ ਕਿੰਨਾ ਕੁ ਅਸਰ ਵੇਖਣ ਨੂੰ ਮਿਲ ਰਿਹਾ ਹੈ?
ਕੋਈ ਇਹੋ ਜਿਹੀ ਗੱਲ ਨਹੀਂ। ਤੇ ਆਪ ਜੀ ਨੂੰ ਬੇਨਤੀ ਆ, ਦੁਬਾਰਾ ਇਹੋ ਜਿਹੀ ਸਮੱਸਿਆ ਨਾ ਬਣੇ।
ਮੌਜੂਦ।
ਕਰਦਾ, ਜਿਹੜਾ ਕਿ ਅੱਜ ਪੂਰਾ ਭਾਰਤ ਦੀ ਕਾਲ ਬਣਦੇ ਬਿਨਾਂ ਗਾਲ ਦੇ ਪੰਗਾ ਨਹੀਂ ਹੋ ਸਕਦਾ।
ਵੱਧ ਤੋਂ ਵੱਧ ਸਾਰੀ ਨੂੰ ਬੇਨਤੀ ਆ ਤੇ ਯੂਥ ਨੂੰ ਮੇਰੀ ਬੇਨਤੀ ਹੈ ਕਿ ਕੱਲ੍ਹ ਨੂੰ ਨੌ ਤਰੀਕ, ਜਿਵੇਂ ਕਿ ਉਹਨਾਂ ਨੇ ਭਾਰੀ ਫੋਰਸਾਂ ਲਾ ਕੇ ਦਬਾਅ।
ਦੱਸੇ ਕਿ ਇੱਥੇ ਦੱਸਦੇ ਕਿ ਲਗਾਤਾਰ ਵਨੀਤ ਕਪੂਰ ਵੱਲੋਂ ਮੋਹਾਲੀ ਦੇ ਚੰਡੀਗੜ੍ਹ ਦੇ ਵਿੱਚ ਕੀ ਹਾਲਾਤ ਨੇ ਅੱਜ ਦੇ, ਉਹ ਲਗਾਤਾਰ ਦਿਖਾਏ ਜਾ ਰਹੇ ਨੇ। ਜੀ ਵਨੀਤ, ਚੰਡੀਗੜ੍ਹ ਦੇ ਵਿੱਚ ਜਿਸ ਤਰ੍ਹਾਂ ਕਿ ਤੁਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਨੌਜਵਾਨ ਪੀੜ੍ਹੀ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ?
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਅਗਰ ਨੌਜਵਾਨਾਂ ਦੀ ਗੱਲ ਕਰੀਏ, ਵੱਖ-ਵੱਖ ਵਰਗਾਂ ਦੀ ਗੱਲ ਕਰੀਏ ਜਿਹੜੇ ਅੱਜ ਇਸ ਐਜੀਟੇਸ਼ਨ ਦਾ ਹਿੱਸਾ ਬਣਦੇ ਨਜ਼ਰ ਆ ਰਹੇ ਨੇ, ਤੁਸੀਂ ਦੇਖ ਸਕਦੇ ਹੋ ਬੀਬੀਆਂ ਜਿਹੜੀਆਂ ਨੇ ਟਰੈਕਟਰ ਤੇ, ਟਰਾਲੀਆਂ ਤੇ, ਬੀਬੀਆਂ ਵੀ ਜਿਹੜੀਆਂ ਨੇ ਉਹ ਵੀ ਇਸ ਪ੍ਰਦਰਸ਼ਨ ਦਾ ਹਿੱਸਾ ਬਣਦੀਆਂ ਨਜ਼ਰ ਆ ਰਹੀਆਂ ਨੇ।
ਜੀ
ਯੂਥ ਤੇ ਪਹਿਲਾਂ ਇਸ ਪ੍ਰਦਰਸ਼ਨ ਦਾ ਹਿੱਸਾ ਬਣਦਾ ਨਜ਼ਰ ਆ ਰਿਹਾ ਸੀ ਔਰ ਜਿਹੜੀਆਂ ਮੈਂ ਤੁਹਾਨੂੰ ਤਸਵੀਰਾਂ ਦਿਖਾ ਰਿਹਾ, ਜਿਸ ਢੰਗ ਦੇ ਨਾਲ ਤੁਸੀਂ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਦੇ ਰਹੇ ਹੋ, ਦੇਖ ਰਹੇ ਹੋ, ਔਰ ਇਸ ਵਿਰੋਧ ਪ੍ਰਦਰਸ਼ਨ ਦਾ ਸਵਰੂਪ ਜਿਹੜਾ ਜ਼ੀਰਕਪੁਰ ਦੇ ਵਿੱਚ ਇਸੇ ਤਰ੍ਹਾਂ ਦੀ ਤਸਵੀਰ ਜਿਹੜੀ ਹੈ ਵੇਖਣ ਨੂੰ ਮਿਲ ਰਹੀ ਹੈ। ਕਿੱਦਾਂ ਦੇਖਦੇ ਹੋ, ਲਗਾਤਾਰ ਵਿਰੋਧ ਜਾਰੀ ਹੈ, ਲਗਾਤਾਰ ਆਪਣਾ ਮੈਸੇਜ ਕੇਂਦਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹੋ, ਲੇਕਿਨ ਕੇਂਦਰ ਸੁਣਨ ਲਈ ਤਿਆਰ ਨਹੀਂ ਹੋ ਰਿਹਾ।
ਹਾਂਜੀ, ਹੋ ਨਹੀਂ ਰਿਹਾ ਤਿਆਰ ਬਿਲਕੁਲ ਵੀ।
ਕੀ ਕਹੋਗੇ ਆਪਣੇ ਵਿਰੋਧ ਨੂੰ ਲੈ ਕੇ?
ਸਾਰੇ ਹੱਕ ਦੇ ਦੇਣ, ਬਾਕੀ ਠੀਕ ਹੈ ਜੀ, ਹੋਰ ਕਿਆ ਜੀ। ਹਾਂਜੀ।
ਬਿਲਕੁਲ, ਸਾਰੇ ਹੱਕ ਚਾਹੀਦੇ। ਬਾਬਾ ਜੀ, ਕੀ ਕਹੋਗੇ ਤੁਸੀਂ, ਕਿਉਂਕਿ ਲਗਾਤਾਰ ਵਿਰੋਧ ਤੇ ਜਾਰੀ ਨੇ, ਆਪਣੀ ਗੱਲ ਵੀ ਪਹੁੰਚਾਈ ਜਾ ਰਹੀ ਹੈ, ਕਿਸਾਨ ਤੇ ਬੈਠਕਾਂ ਲਈ ਵੀ ਤਿਆਰ ਹੈ, ਲੇਕਿਨ ਕੇਂਦਰ ਅਭੀ ਵੀ ਹਜੇ ਵੀ ਆਪਣੇ ਅੜੀਅਲ ਰਵੱਈਏ ਤੇ ਕਾਇਮ ਹੈ ਕਿ ਕਾਨੂੰਨ ਜਿਹੜੇ ਨੇ ਉਹ ਕਿਸਾਨੀ ਨੂੰ ਲਾਹੇਵੰਦ ਕਰਨਗੇ।
ਇਹ ਬਿਲਕੁਲ ਜੀ, ਕਾਨੂੰਨ ਰੱਦ ਹੋਣੇ ਚਾਹੀਦੇ ਆ। ਇਹ ਤੁਹਾਨੂੰ ਵੀ ਪਤਾ ਹੈ ਕਿ ਇੰਨਾ ਅੱਜ ਕਿਸਾਨ ਜਾਗ ਚੁੱਕਾ, ਐਡਾ ਵੱਡਾ ਪ੍ਰੋਟੈਸਟ ਹੋ ਰਿਹਾ ਹੈ। ਹਰ ਇੱਕ ਬੰਦੇ ਨੂੰ ਪਤਾ ਕਿ ਰੋਟੀ ਹੱਥੋਂ ਖੁੱਸ ਜਾਏਗੀ, ਰੋਟੀ ਨਹੀਂ ਬਚੇਗੀ, ਫਾਰਮਰ ਨਹੀਂ ਬਚੇਗਾ, ਫਾਰਮਰ ਨਹੀਂ ਤਾਂ ਰੋਟੀ ਨਹੀਂ। ਇਸ ਕਰਕੇ ਅੱਜ ਕੱਲ੍ਹ ਸਾਰਾ ਕਿਸਾਨ, ਸਾਰੀ ਦੁਨੀਆ, ਮਜ਼ਦੂਰ, ਕਿਸਾਨ, ਹਰ ਰਕਸ਼ੇ ਵਾਲਾ, ਹਰ ਬੰਦਾ ਸੜਕ ਦੇ ਉੱਪਰ ਆ ਗਿਆ ਜੀ, ਤਾਂ ਕਿ ਹਰ ਬੰਦੇ ਨੂੰ ਕਮ ਸੇ ਕਮ ਰੋਟੀ ਮਿਲ ਸਕੇ ਦੋ ਟਾਈਮ ਦੀ। ਇਹ ਗਵਰਨਮੈਂਟ ਲੋਕਾਂ ਤੋਂ ਰੋਟੀ ਵੀ ਖੋਹਣਾ ਚਾਹੁੰਦੀ ਆ। ਇਸ ਕਰਕੇ ਅੱਜ ਹਰ ਸਾਰੀ ਦੁਨੀਆ ਜਾਗਰਤ ਹੋ ਚੁੱਕੀ ਆ ਜੀ। ਮੀਡੀਆ ਬੜਾ ਸਟਰੋਂਗ ਆ। ਤੁਹਾਡਾ ਵੀ ਬਹੁਤ thank you ਕਿ ਤੁਸੀਂ ਇਸ ਨੂੰ ਕਵਰੇਜ ਦੇ ਰਹੇ ਹੋ ਔਰ ਸਾਡੀ ਆਵਾਜ਼ ਨੂੰ ਪਹੁੰਚਾਓ, ਤਾਂ ਕਿ ਅੰਨੀ ਤੇ ਬੋਲੀ ਸਰਕਾਰ ਜਾਗ ਸਕੇ ਔਰ ਲੋਕਾਂ ਦੀ ਆਵਾਜ਼ ਨੂੰ ਸੁਣ ਸਕੇ।
ਬਿਲਕੁਲ, ਅੰਧੀ ਔਰ ਬੋਲੀ ਸਰਕਾਰ ਜਾਗ ਸਕੇ ਔਰ ਲੋਕਾਂ ਨੂੰ ਇਨਸਾਫ ਦੇ ਸਕੇ, ਖਾਸ ਕਰਕੇ ਕਿਸਾਨਾਂ ਨੂੰ ਇਨਸਾਫ ਦੇ ਸਕੇ। ਆਹ ਤਸਵੀਰ ਹੈ ਜਿਹੜੀ ਜ਼ੀਰਕਪੁਰ ਦੀ ਤਸਵੀਰ ਹੈ, ਜਿੱਥੇ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ। ਕਿੱਦਾਂ ਦੇਖਦੇ ਹੋ ਤੁਸੀਂ ਇਸ ਪੂਰੇ ਦੇ ਪੂਰੇ ਵਿਰੋਧ ਪ੍ਰਦਰਸ਼ਨ ਨੂੰ,
ਹਾਂਜੀ।
ਕੀ ਕਹੋਗੇ?
ਤੇਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ ਮੋਦੀ ਤੇਰੀ ਨਹੀਂ ਚਲੇਗੀ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਮੋਦੀ ਤੇਰੀ ਨਹੀਂ ਚਲੇਗੀ, ਨਹੀਂ ਚਲੇਗੀ। ਸਾਡਾ ਹੱਕ।
ਮਨਿੰਦਰ, ਵੇਖ ਰਹੇ ਹੋ ਤਸਵੀਰਾਂ, ਆ ਜੋਸ਼ ਦੀਆਂ ਤਸਵੀਰਾਂ ਨੇ, ਆ ਇਸ ਵਿਰੋਧ ਪ੍ਰਦਰਸ਼ਨ ਦੀਆਂ ਤਸਵੀਰਾਂ ਨੇ ਜਿਹੜੀਆਂ ਮੈਂ ਤੁਹਾਨੂੰ ਲਾਈਵ ਦਿਖਾ ਰਿਹਾ।
ਜਿੱਥੇ ਬੱਚੇ, ਬਜ਼ੁਰਗ, ਯੂਥ ਜਿਹੜਾ ਉਹ ਵੱਡੇ ਪੱਧਰ ਤੇ ਇਸ ਵਿਰੋਧ ਦਾ ਹਿੱਸਾ ਬਣਦਾ ਨਜ਼ਰ ਆ ਰਿਹਾ ਔਰ ਇੱਕ ਹੀ ਮੰਗ ਕਰਦਾ ਨਜ਼ਰ ਆ ਰਿਹਾ ਕਿ ਆ ਜਿਹੜੇ ਕਾਲੇ ਕਾਨੂੰਨ ਤੁਸੀਂ ਲਾਗੂ ਕੀਤੇ ਨੇ, ਇਹਨਾਂ ਨੂੰ ਇੱਕ ਸਿਰੇ ਤੋਂ ਰੱਦ ਕਰਾਇਆ ਜਾਏ। ਔਰ ਕਾਫੀ ਲੰਬਾ ਕਾਫਲਾ ਆ ਪੂਰਾ ਦਾ ਪੂਰਾ, ਅਗਰ ਮੈਂ ਤੁਹਾਨੂੰ ਸੜਕ ਦੀ ਵੀ ਸ਼ਕਲ ਦਿਖਾਵਾਂ ਤੇ ਜਿੱਥੇ ਤੱਕ ਨਜ਼ਰ ਪੈ ਰਹੀ ਹੈ ਉੱਥੇ ਤੱਕ ਟਰੈਕਟਰਾਂ ਦਾ ਕਾਫਲਾ ਜਿਹੜਾ ਉਹ ਨਜ਼ਰ ਆ ਰਿਹਾ ਹੈ, ਯਾਨੀ ਕਿਸ ਲੈਵਲ ਤੇ ਵਿਰੋਧ ਪ੍ਰਦਰਸ਼ਨ ਇੱਥੇ ਹੁੰਦਾ ਨਜ਼ਰ ਆ ਰਿਹਾ। ਔਰ ਜੇਕਰ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਇਸ ਭਾਰਤ ਬੰਦ ਦਾ ਵਿਆਪਕ ਅਸਰ ਜਿਹੜਾ ਉਹ ਵੇਖਣ ਨੂੰ ਮਿਲ ਰਿਹਾ। ਜੀ
ਜੀ ਵਨੀ, ਜੇਕਰ ਗੱਲ ਕੀਤੀ ਜਾਵੇ, ਬੱਚੇ ਬੱਚੇ ਤੋਂ ਲੈ ਕੇ ਬਜ਼ੁਰਗ ਨੇ ਜੋ ਇਸ ਜੋ ਕਾਨੂੰਨ ਸਰਕਾਰ ਵੱਲੋਂ ਬਣਾਇਆ ਜਾ ਰਿਹਾ ਉਸ ਬਾਰੇ ਪੂਰੀ ਤਰ੍ਹਾਂ ਜਾਣ ਚੁੱਕੇ ਨੇ ਕਿ ਜੇਕਰ ਇਹ ਕੱਲ ਕਾਨੂੰਨ ਬਣ ਜਾਂਦਾ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪਏਗਾ।
ਬਿਲਕੁਲ, ਦੇਖੋ, ਸਿੱਧੇ ਤੌਰ ਤੇ ਅਗਰ ਇਨ ਲੋਕਾਂ ਦੀ ਗੱਲ ਕਰੀਏ ਤੇ ਜਿਹੜਾ ਤਬਕਾ ਅੱਜ ਅੱਜ ਇਸ ਅੰਦੋਲਨ ਦਾ ਹਿੱਸਾ ਬਣਦਾ ਨਜ਼ਰ ਆ ਰਿਹਾ, ਉਹ ਇਹੀ ਕਹਿ ਰਿਹਾ ਕਿ ਕਿਸਾਨੀ ਜਿਹੜਾ ਸਾਡਾ ਮੂਲ ਵਿਵਸਾਏ ਹੈ, ਕਿਸਾਨੀ ਪੰਜਾਬ ਜਿਹੜੀ ਖੇਤੀ ਹੈ ਉਸੇ ਤੇ ਪੰਜਾਬ ਨਿਰਭਰ ਕਰਦਾ ਹੈ।
ਜੀ
ਪੰਜਾਬ ਦੀ ਅਰਥ ਵਿਵਸਥਾ ਦੀ ਗੱਲ ਕਰੀਏ, ਹੋਰ ਚੀਜ਼ਾਂ ਦੀ ਗੱਲ ਕਰੀਏ, ਤੇ ਅਗਰ ਕਿਸਾਨੀ ਦੇ ਵਿੱਚ ਵੀ ਪ੍ਰਾਈਵੇਟ ਕੰਪਨੀਆਂ ਆ ਜਾਣਗੀਆਂ, ਕਿਸਾਨੀ ਦਾ ਵੀ ਜੇਕਰ ਨਿੱਜੀਕਰਨ ਹੋਏਗਾ, ਤੇ ਫਿਰ ਕਿਸਾਨ ਜਿਹੜਾ ਉਹ ਕਿਸ ਢੰਗ ਨਾਲ ਅੱਗੇ ਸਰਵਾਈਵ ਕਰ ਪਾਏਗਾ? ਕਿਉਂਕਿ ਪੰਜਾਬ ਦੇ ਕਿਸਾਨਾਂ ਦੀ ਜੇਕਰ ਗੱਲ ਕਰੀਏ ਤੇ ਪੰਜਾਬ ਦਾ ਕਿਸਾਨ ਪਹਿਲਾਂ ਹੀ ਬਦਹਾਲੀ ਵੱਲ ਨੂੰ ਤੁਰਿਆ ਹੋਇਆ ਹੈ। ਪਹਿਲਾਂ ਹੀ ਪੰਜਾਬ ਦੇ ਕਿਸਾਨਾਂ ਦੇ ਉੱਪਰ ਲੱਖਾਂ ਦਾ ਕਰਜ਼ਾ ਹੈ। ਕਈ ਕਿਸਾਨ ਜਿਹੜੇ ਨੇ ਇਸ ਕਰਜ਼ੇ ਕਰਕੇ ਸੁਸਾਈਡ ਕਰ ਚੁੱਕੇ ਨੇ। ਇਸੀ ਕਰਕੇ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਵਿਰੋਧ ਹੋ ਰਿਹਾ ਔਰ ਇਹ ਵਿਰੋਧ ਦੀਆਂ ਤਸਵੀਰਾਂ ਨੇ, ਟਰੈਕਟਰ ਟਰਾਲੀਆਂ, ਇੱਕ ਵੱਡਾ ਕਾਫਿਲਾ, ਕਿਉਂਕਿ ਟਰੈਕਟਰਾਂ ਦੀ ਜੇਕਰ ਗੱਲ ਕਰੀਏ, ਅਹਿਮੀਅਤ ਹੈ ਇਸ ਕਿਸਾਨ ਅੰਦੋਲਨ ਦੇ ਵਿੱਚ ਟਰੈਕਟਰਾਂ ਦੀ, ਔਰ ਉਹੀ ਟਰੈਕਟਰਾਂ ਦੀ ਤਸਵੀਰ ਇੱਥੇ ਵੇਖਣ ਨੂੰ ਮਿਲ ਰਹੀ ਹੈ, ਜਿਸ ਢੰਗ ਦੇ ਨਾਲ ਇੱਕ ਵੱਡਾ ਵਿਰੋਧ ਪ੍ਰਦਰਸ਼ਨ ਜਿਹੜਾ ਹੈ, ਛੋਟਾ ਕਿਸਾਨ, ਵੱਡਾ ਕਿਸਾਨ, ਹਰ ਕੋਈ ਇਸ ਪ੍ਰਦਰਸ਼ਨ ਦਾ ਹਿੱਸਾ ਬਣਦਾ ਨਜ਼ਰ ਆ ਰਿਹਾ ਹੈ। ਕਿੱਦਾਂ ਦੇਖਦੇ ਹੋ ਤੁਸੀਂ? ਤੁਸੀਂ ਲਗਾਤਾਰ ਵਿਰੋਧ ਕਰ ਰਹੇ ਹੋ, ਲਗਾਤਾਰ ਤੁਸੀਂ ਕੇਂਦਰ ਦੀ ਮੋਦੀ ਸਰਕਾਰ ਦੀ ਖਿਲਾਫਤ ਕਰ ਬੋਲ ਨਹੀਂ ਰਹੇ, ਹਜੇ ਬੋਲ ਨਹੀਂ ਰਹੇ। ਕੁਛ ਇੱਕ ਇਹੋ ਜਿਹੇ ਵੀ ਲੋਕ ਨੇ ਜਿਹੜੇ ਨਹੀਂ ਬੋਲ ਰਹੇ, ਲੇਕਿਨ ਆਹ ਪ੍ਰੋਪਰ ਤਸਵੀਰ ਹੈ ਜਿੱਥੇ ਤੁਸੀਂ ਦੇਖ ਰਹੇ ਹੋ।
ਜੀ ਜੀ ਵਨੀਤ, ਇੱਥੇ ਮੈਂ ਤੁਹਾਨੂੰ ਰੋਕਣਾ ਚਾਹਾਂਗੀ। ਇਸ ਦੇ ਨਾਲ ਸਾਡੇ ਨਾਲ ਇੱਕ ਵਾਰ ਫਿਰ ਤੋਂ ਕਪੂਰਥਲਾ ਤੋਂ ਸੁਨੀਲ ਗੋਗਨਾ ਜੁੜ ਚੁੱਕੇ ਨੇ। ਜੀ ਸੁਨੀਲ ਜੀ, ਜੇਕਰ ਦੇਖਿਆ ਜਾਏ ਤਾਂ ਕਪੂਰਥਲਾ ਦੇ ਵਿੱਚ ਕਾਫੀ ਭਾਰੀ ਗਿਣਤੀ ਦੇ ਵਿੱਚ ਇਸ ਕਾਨੂੰਨ ਦਾ ਵਿਰੋਧ ਕੀਤਾ ਜਾ ਰਿਹਾ ਤੇ ਉੱਥੇ ਪਹੁੰਚੇ ਪ੍ਰਦਰਸ਼ਨਕਾਰੀਆਂ ਦਾ ਇਸ ਕਾਨੂੰਨ ਬਾਰੇ ਕੀ ਕਹਿਣਾ ਹੈ? ਜੀ
ਕਿਤੇ ਕਿਸਾਨਾਂ ਦਾ ਜਿਹੜਾ ਕਿ ਪੂਰਾ ਭਾਰਤ ਬੰਦ ਦਾ ਪੂਰਾ ਸੱਦਾ ਦਿੱਤਾ ਗਿਆ ਸੀਗਾ ਤੇ ਪੂਰਾ ਪ੍ਰਦਰਸ਼ਨ ਦਾ ਪੂਰਾ ਜ਼ੋਰ ਆ। ਸਾਡੇ ਨਾਲ ਇਸ ਵੇਲੇ ਜਿਹੜੇ ਕਿ ਕਿਸਾਨ ਦੇ ਪ੍ਰਧਾਨ ਹਨ, ਜਿਹੜੇ ਕਿ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ। ਜਿਹੜਾ ਕਿ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਤੇ ਕੀ ਕਹਿਣਾ ਕਹੋਗੇ ਅੱਜ?
ਸਭ ਤੋਂ ਪਹਿਲਾਂ ਦੇਸ਼ਾਂ ਵਿਦੇਸ਼ਾਂ ਵਿੱਚ ਸੁਣਦੀਆਂ ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜਾ ਭਾਰਤ ਬੰਦ ਦਾ ਸੱਦਾ, ਜਿਹੜਾ ਕਿਸਾਨ ਅੰਦੋਲਨ ਆ, ਇੱਕ ਪਿੰਡ ਦਾ ਨਹੀਂ, ਇੱਕ ਬਲਾਕ ਦਾ ਨਹੀਂ, ਇੱਕ ਤਹਿਸੀਲ ਦਾ ਨਹੀਂ, ਇੱਕ ਜ਼ਿਲ੍ਹੇ ਦਾ ਨਹੀਂ, ਇੱਕ ਸਟੇਟ ਦਾ ਨਹੀਂ, ਇੱਥੋਂ ਤੱਕ ਕਿ ਇੱਕ ਦੇਸ਼ ਦਾ ਨਹੀਂ ਰਹਿ ਗਿਆ। ਇਹ ਪੂਰੇ ਵਰਲਡ ਦੇ ਵਿੱਚ ਜਿਹੜਾ ਇੱਕ ਜਨ ਸੈਲਾਬ ਦੇ ਅੰਦਰ ਜਿਹੜਾ ਹਿੰਦੁਸਤਾਨ ਦੀ ਇਸ ਤਾਨਾਸ਼ਾਹੀ ਗਵਰਨਮੈਂਟ ਦੇ ਖਿਲਾਫ ਇੱਕ ਗੁੱਸਾ ਲਾਵਾ ਉਹ ਫੁੱਟ ਚੁੱਕਿਆ ਹੈ। ਇਹ ਇਹ ਅੰਦੋਲਨ ਜਿਹੜਾ ਆ, ਜਿੱਥੇ ਜਿੱਥੇ ਵੀ ਸਾਡਾ ਹਿੰਦੁਸਤਾਨੀ ਵੀਰ ਕੋਈ ਵੀ ਬੈਠਾ ਹੈ, ਉਹ ਸਾਰਿਆਂ ਦਾ ਇੱਕ ਰਲਵਾਂ ਸੰਘਰਸ਼ ਜਿਹੜਾ ਬਣ ਚੁੱਕਿਆ।
ਇਹਨਾਂ ਦੇ ਵੀ
ਜਿੱਦਾਂ ਕਿ ਅੱਜ ਜਿੱਦਾਂ ਕਿ ਕਿਸਾਨ ਜਿਹੜੇ ਕਿ ਦਿੱਲੀ ਦੇ ਵਿੱਚ ਪੂਰੇ ਸੰਘਰਸ਼ ਆ, ਉਹਨਾਂ ਦੇ ਜਿਹੜੇ ਕਿ ਮਾਤਾ ਭੈਣਾਂ ਜਿਹੜੀਆਂ ਕਿ ਪਿੱਛੇ ਆਪਣੇ ਖੇਤੀਬਾੜੀ ਕਰ ਰਹੀਆਂ ਹਨ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਸਭ ਤੋਂ ਪਹਿਲਾਂ ਜਿਹੜੀ ਗੱਲ ਆ, ਕਿਉਂਕਿ ਇੱਕ ਗੱਲ ਸਾਰੇ ਸਾਰੇ ਵੀਰ ਭਰਾ ਸਾਡੇ ਜਾਣਦੇ ਆ ਕਿ ਕਿਸਾਨ ਹੈ ਤਾਂ ਇਨਸਾਨ ਹੈ ਔਰ ਕਿਸਾਨ ਹੈ ਤਾਂ ਜਹਾਨ ਹੈ। ਕਿਉਂਕਿ because ਕਿਉਂਕਿ ਅਸੀਂ ਤਿੰਨ ਟਾਈਮ ਪ੍ਰਸ਼ਾਦਾ ਛਕਦੇ, ਰੋਟੀ ਖਾਂਦੇ ਆ, ਉਹ ਰੋਟੀ ਕਿੱਥੋਂ ਆਉਂਦੀ? ਕੋਈ ਵੀ ਵਰਲਡ ਦੇ ਵਿੱਚ ਕਿਤੇ ਵੀ ਕੋਈ ਬੰਦਾ ਰਹਿੰਦਾ ਆ, ਹਿੰਦੁਸਤਾਨ ਦੇ ਵਿੱਚ ਕਿਤੇ ਵੀ ਕੋਈ ਬੰਦਾ ਰਹਿੰਦਾ, ਜਿਹਦੀ ਰੋਟੀ ਅਕਸਰ ਕਿਸਾਨ ਦੇ ਖੇਤਾਂ 'ਚੋਂ ਆਉਂਦੀ। ਤੇ ਜਦੋਂ ਸਾਡੇ ਖੇਤ ਹੀ ਨਾ ਰਹੇ, ਕਿਸਾਨੀ ਨਾ ਰਹੀ, ਅਸੀਂ ਫਿਰ ਵੀ ਤਾਂ ਮਰਨਾ ਹੀ ਆ। ਔਰ ਦੂਸਰੀ ਗੱਲ ਇਹ ਆ, ਮਾਤਾਵਾਂ ਔਰ ਬੱਚਿਆਂ ਦਾ।
ਜੀ ਸੁਨੀਲ ਗੋਗਨਾ ਜੀ, ਇੱਥੇ ਮੈਂ ਤੁਹਾਨੂੰ ਰੋਕਣਾ ਚਾਹਾਂਗੀ। ਦੱਸ ਦਈਏ ਕਿ ਜਿਸ ਤਰ੍ਹਾਂ ਕਿ ਲਗਾਤਾਰ ਚੰਡੀਗੜ੍ਹ ਤੋਂ ਵੀ ਸਾਡੇ ਸੀਨੀਅਰ ਪੱਤਰਕਾਰ ਵੱਲੋਂ ਕਵਰੇਜ ਕੀਤੀ ਜਾ ਰਹੀ ਸੀ, ਉੱਥੇ ਹੀ ਕਪੂਰਥਲਾ ਤੋਂ ਵੀ ਸਾਡੇ ਪੱਤਰਕਾਰ ਕਵਰੇਜ ਕਰ ਰਹੇ ਸੀ। ਇਹਨਾਂ ਦੋਨਾਂ ਦਾ ਬਹੁਤ ਬਹੁਤ ਧੰਨਵਾਦ। ਦੱਸ ਦਈਏ ਕਿ ਲਗਾਤਾਰ ਕਿਸਾਨੀ ਸੰਘਰਸ਼ ਹੈ ਜੋ ਵੱਧਦਾ ਹੀ ਜਾ ਰਿਹਾ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਕਿਸਾਨਾਂ ਵੱਲੋਂ ਲਗਾਤਾਰ ਇੱਕ ਹੀ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਖੇਤੀ ਕਾਨੂੰਨ ਨੂੰ ਰੱਦ ਕੀਤਾ ਜਾਵੇ, ਜਿਸ ਦੇ ਵਿਰੋਧ 'ਚ ਕਿਸਾਨਾਂ ਵੱਲੋਂ ਅੱਜ ਭਾਰਤ ਬੰਦ ਦਾ ਵੀ ਸੱਦਾ ਦਿੱਤਾ ਗਿਆ ਸੀ ਅਤੇ ਇਸ ਭਾਰਤ ਬੰਦ ਨੂੰ ਦੇਸ਼ਾਂ ਵਿਦੇਸ਼ਾਂ ਤੋਂ ਵੀ ਹਿਮਾਇਤ ਦਿੱਤੀ ਜਾ ਰਹੀ ਹੈ। ਸੋ ਅੱਜ ਦੇ Punjabi ਖਬਰਾਂ ਦੇ ਬੁਲੇਟਿਨ ਚ ਇੰਨਾ ਹੀ। ਮੈਨੂੰ ਮਨਿੰਦਰ ਕੌਰ ਨੂੰ ਦਿਓ ਇਜਾਜ਼ਤ ਤੇ ਬਣੇ ਰਹੋ ANB News ਦੇ ਨਾਲ। ਧੰਨਵਾਦ।
कम ब्रेक और ज्यादा।